ਨਮਸਕਾਰ, ਤੁਸੀਂ ਦੇਖ ਰਹੇ ਹੋ क्रांतिकारी ਨਿਊਜ਼। ਹਰਸੀਆਂ ਦੇ ਵਿੱਚ ਹੋਇਆ ਮਹਿਲਾ ਦਾ ਕਤਲ। ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਮੌਕੇ ਤੇ ਪਹੁੰਚੀ ਪੁਲਿਸ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਪੱਤਰਕਾਰ ਅਨਿਲ ਧੀਮਾਨ ਦੀ ਖਾਸ ਰਿਪੋਰਟ, क्रांतिकारी ਨਿਊਜ਼, ਹੁਸ਼ਿਆਰਪੁਰ ਟਾਂਡਾ। ਜੇਕਰ ਹਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਅਤੇ ਕਮੈਂਟ ਕਰੋ।
ਇਹ ਥਾਣਾ ਟਾਂਡਾ ਦੇ ਵਿੱਚ ਇਹਦੇ ਲੇਡੀਜ਼ ਦਾ ਇੱਕ ਤਾਂ ਨਾ ਇਨਫੋਰਮੇਸ਼ਨ ਆਈ ਹੈਗੀ ਵੀ ਘਰ ਦੇ ਵਿੱਚ ਮਰਡਰ ਕੀਤਾ ਗਿਆ ਵਾ, ਤੇ ਉੱਥੇ ਮੌਕੇ ਤੇ ਆਏ ਆ ਜੀ।
ਕੀ ਲੱਗ ਰਿਹਾ ਹੈ, ਕੋਈ ਨਿਸ਼ਾਨ ਐਰਾ ਵਗੈਰਾ ਬੋਡੀ ਤੇ ਹੈ?
ਜੇ ਅਸੀਂ ਆਏ ਹਾਂ ਹਜੇ, ਅਸੀਂ ਜ਼ਿਆਦਾ ਟੱਚ ਨਹੀਂ ਕਰ ਰਹੇ ਉਹਨੂੰ। ਲੇਡੀਜ਼ ਦਾ ਨਾਮ ਬਲਜਿੰਦਰ ਕੌਰ ਹੈ, ਘਰ ਦੇ ਦਾ ਨਾਮ ਵੀ ਬਲਜਿੰਦਰ ਸਿੰਘ ਹੈ, ਪਿੰਡ ਹਰਸੀ ਆ। ਤੇ ਡੌਗ ਸਕੁਐਡ ਟੀਮ ਤੇ ਫਿੰਗਰਪ੍ਰਿੰਟ ਵਾਲੇ ਅਸੀਂ ਬੁਲਾਏ ਆ, ਉਹਨਾਂ ਤੋਂ ਬਾਅਦ ਫਿਰ ਟੱਚ ਕਰਕੇ ਦੇਖਾਂਗੇ, ਮਤਲਬ ਜੋ ਵੀ ਹੋਊਗਾ।
ਸਰ, ਉਹਨਾਂ ਦੇ ਬੱਚੇ ਕਿੰਨੇ ਜੀ?
ਬੱਚੇ ਇਹਨਾਂ ਦੇ ਤਿੰਨ ਦੱਸ ਰਹੇ ਆ ਜੀ, ਤਿੰਨੋਂ ਵਿਦੇਸ਼ ਦੇ ਵਿੱਚ ਆ, ਲੇਡੀਜ਼ ਇਕੱਲੀ ਰਹਿ ਰਹੀ ਇੱਥੇ।
Thank you.
ਜੀ।